ਸਾਡਾ ਭਗਵੰਤ ਮਾਨ ਤਾਂ ਉੱਥੇ ਬੁੱਲ੍ਹਾਂ ਵਿੱਚ ਹੱਸਦਾ ਹੀ ਰਹਿੰਦਾ ਮੂਹਰੇ ਬੈਠਾ। ਬਸ ਉਹਨੂੰ ਇਦਾਂ ਆ, ਸਵੇਰ ਨੂੰ ਆਣ ਕੇ DGP ਆਵੇ, ਉਹ ਸਤਿ ਸ੍ਰੀ ਅਕਾਲ ਸਲੂਟ ਮਾਰ ਦੇਵੇ, ਉਹ ਫਲਾਨਾ ਆ ਗਿਆ, ਉਹ ਸਲੂਟ ਮਾਰ ਗਿਆ, ਉਹ ਇੰਨੇ ਨੇ ਖੁਸ਼ ਆ ਵੀ ਮੈਂ ਮੁੱਖ ਮੰਤਰੀ ਆ ਉਹ ਪੰਜਾਬ ਦਾ, ਓਏ ਮੈਂ ਭਗਵੰਤ ਆ ਮੁੱਖ ਮੰਤਰੀ, ਉਹ ਇੰਨਾ ਬਸ ਆਹ ਹਿਸਾਬ ਕਿਤਾਬ ਆ। ਉਹ ਇੰਨੇ ਨੇ ਬੜੇ ਚਾਅ 'ਚ ਆ। ਤੇ ਉਹ ਮਗਰ ਤੇ ਤੰਤਰ ਸਾਰਾ ਉਹ ਚਲਾਉਣ ਡਏ ਆ। ਸਾਰੇ ਜਿੰਨੇ ਸਾਡੇ ਦਫ਼ਤਰ ਆ, ਸਾਰਿਆਂ ਵਿੱਚ ਇਹਨਾਂ ਨੇ ਦਿੱਲੀ ਦੀ ਟੀਮ ਸਾਰੀ ਜਿੰਨੀ ਵਿਹਲੀ ਹੋ ਕੇ ਆਈ ਉੱਥੇ ਬਿਠਾਤੀ ਆ। ਉਹ ਸਾਡੇ ਪੰਜਾਬ ਦੇ ਵਿੱਚ ਕੀ ਕਰਨਾ ਕੀ ਨਹੀਂ ਕਰਨਾ ਫੈਸਲੇ ਉਹ ਕਰ ਰਹੀ ਆ। ਭਗਵੰਤ ਮਾਨ ਹੁਣੀ ਜਦੋਂ 12 ਵਜੇ ਤੋਂ ਬਾਅਦ ਟੈਟ ਜਿਹੇ ਹੁੰਦੇ ਆ, ਬਸ ਉਹ ਤੋਂ ਸਾਈਨ ਕਰਾਉਣ ਚੱਲ ਜਾਂਦੇ, ਮਾਨ ਸਾਈਨ ਕਰਦੇ, ਫੋਨ ਆ ਜਾਂਦਾ ਸਿਸੋਦੀਆ ਦਾ, ਨਾਲ ਹੀ ਮਾਨ ਹੁਣੀ ਚੱਕਦੇ ਉਹ ਹਰਾ ਪੈਨ, ਦਬ ਦਬ ਸਾਈਨ ਕਰ ਦਿੰਦੇ ਆ। ਬਸ ਇੰਨੇ ਕੁ ਜੋਗੇ ਆ ਮਾਨ ਸਾਹਿਬ। ਮਾਨ ਸਾਹਿਬ ਦੇ ਹੁਣ ਪੱਲੇ ਕੱਖ ਨਹੀਂ ਹੈਗਾ। ਜਦੋਂ ਹਨਾ ਰੱਬ ਨੇ ਕਿਸੇ ਦਾ ਚੰਗਾ ਟਾਈਮ ਲੈ ਕੇ ਆਉਣਾ ਹੁੰਦਾ, ਉਦੋਂ ਤੁਹਾਡੇ ਵਰਗੇ ਮੂਰਖਾਂ ਨੂੰ ਵੀ ਅਕਲ ਦੇ ਦਿੰਦਾ। ਜਦੋਂ ਰੱਬ ਨੇ ਕਿਸੇ ਦਾ ਮਾੜਾ ਟਾਈਮ ਲੈ ਕੇ ਆਉਣਾ ਹੁੰਦਾ ਨਾ, ਫਿਰ ਜਿਹੜੇ ਕਹਿੰਦੇ ਅਸੀਂ ਬਹੁਤ ਸਿਆਣੇ ਆ ਜੀ, ਸਾਡੇ ਤੋਂ ਬਗੈਰ ਪੱਤਾ ਨਹੀਂ ਹਿਲਦਾ, ਉਹਨਾਂ ਦੀ ਫਿਰ ਮੱਤ ਖੋਹ ਲੈਂਦਾ ਰੱਬ। ਤੁਹਾਡੀ ਮੱਤ ਮਾਰੀ ਗਈ, ਉਹ ਤੁਹਾਡੀ ਮੱਤ ਖੋਹ ਲਈ ਰੱਬ ਨੇ। ਆ ਜਿਹੜਾ ਤੁਸੀਂ ਹਜ਼ਾਰ ਹਜ਼ਾਰ ਰੁਪਈਆ ਦੇਣਾ ਨਾ, ਹੁਣ ਨਾਲ ਭਾਵੇਂ 20-20 ਹਜ਼ਾਰ ਲੈ ਕੇ ਆਈਓ, ਲੋਕ ਮੂਰਖ ਨਹੀਂ ਹੈਗੇ। ਓਏ ਇਹਨਾਂ ਨੂੰ ਭਾਈ ਪਿਆਰ ਨਾਲ ਜਿੱਤ ਲਓ, ਜਿੱਦਾਂ ਅੱਗੇ ਜਿੱਤ ਲਿਆ ਸੀ, ਪਰ ਤੁਸੀਂ ਹੁਣ ਪਤਾ ਹੰਕਾਰੇ ਗਏ ਆ, ਹੁਣ ਤੁਹਾਡੀ ਆ ਮੱਤ ਮਰ ਗਈ ਆ। ਜਿਹੜੇ ਇਸ ਪਾਰਟੀ ਨਾਲ ਜੁੜੇ, ਉਹ ਥਾਣੇ ਜਾ ਕੇ ਇਹਨਾਂ ਨੂੰ ਕੋਈ ਥਾਣੇਦਾਰ ਮਾੜੀ ਕੁਰਸੀ ਨਾਲ ਦੇ ਦੇਵੇ ਨਾ, ਇਹ ਇੰਨੇ ਨਾਲ ਹੀ ਬੜੇ ਖੁਸ਼ ਆ, ਸਾਡੀ ਸਰਕਾਰ, ਉਹ ਸਾਡੀ ਸਰਕਾਰ, ਭਾਵੇਂ ਪੰਜਾਬ ਦਾ ਉਜਾੜਾ ਹੋ ਜਾਵੇ। ਇਹ ਕੁਰਸੀਆਂ ਦੇ ਭੁੱਖੇ ਆ ਵੀ ਸਾਨੂੰ ਥਾਣੇ 'ਚ ਜਾ ਕੇ ਬਸ ਇੰਨੇ ਕੁ ਜੋਗੇ ਹੀ ਆ ਇਹ। ਤੇ ਤਾੜੀਆਂ ਵੀ ਤਾਂ ਹੀ ਮਾਰਦੇ ਵੀ ਥੋੜੀ ਸਾਡੀ ਹੁਣ ਫੋਟੋ ਫੂਟੋ ਆ ਜਾਣੀ ਆ ਵੀ ਅਸੀਂ ਸਿਸੋਦੀਆ ਸਾਹਿਬ ਦੀ ਹਾਂ 'ਚ ਹਾਂ ਰਲਾਈ ਆ ਵੀ ਅਸੀਂ ਤੁਹਾਡੇ ਨਾਲ ਆ ਪੰਜਾਬ ਦੀ ਕਤਲੋਗਾਰਤ ਕਰਾਉਣ ਲਈ। ਜੋ ਕੁਛ ਅੱਜ ਤੱਕ ਪੰਜਾਬ ਵਿੱਚ ਤੁਸੀਂ ਅੰਕੜੇ ਦੇਖ ਲਓ, ਜਿੰਨੀ ਕਤਲੋਗਾਰਤ ਪੰਜਾਬ ਵਿੱਚ ਇਹਨਾਂ 3-4 ਸਾਲਾਂ ਵਿੱਚ ਹੋਈ ਆ, ਪਿੱਛੇ ਨਹੀਂ ਹੋਈ ਸੀ। ਜਦੋਂ ਹਨਾ ਰੱਬ ਨੇ ਕਿਸੇ ਦਾ ਚੰਗਾ ਟਾਈਮ ਲੈ ਕੇ ਆਉਣਾ ਹੁੰਦਾ, ਉਦੋਂ ਤੁਹਾਡੇ ਵਰਗੇ ਮੂਰਖਾਂ ਨੂੰ ਵੀ ਅਕਲ ਦੇ ਦਿੰਦਾ। ਜਦੋਂ ਰੱਬ ਨੇ ਕਿਸੇ ਦਾ ਮਾੜਾ ਟਾਈਮ ਲੈ ਕੇ ਆਉਣਾ ਹੁੰਦਾ ਨਾ, ਫਿਰ ਜਿਹੜੇ ਕਹਿੰਦੇ ਅਸੀਂ ਬਹੁਤ ਸਿਆਣੇ ਆ ਜੀ, ਸਾਡੇ ਤੋਂ ਬਗੈਰ ਪੱਤਾ ਨਹੀਂ ਹਿਲਦਾ, ਉਹਨਾਂ ਦੀ ਫਿਰ ਮੱਤ ਖੋਹ ਲੈਂਦਾ ਰੱਬ। ਤੁਹਾਡੀ ਮੱਤ ਮਾਰੀ ਗਈ, ਉਹ ਤੁਹਾਡੀ ਮੱਤ ਖੋਹ ਲਈ ਰੱਬ ਨੇ।
ਮਹਾ ਪੰਚਾਇਤ ਹੋਣ ਜਾ ਰਹੀ ਹੈ ਕਿਸਾਨਾਂ ਦੀ, ਉਹਦੇ ਬਾਰੇ ਕੀ ਕਹੋਗੇ ਜੀ?
ਉਹਦੇ ਬਾਰੇ ਮੈਂ ਇੱਕ ਸਰਕਾਰ ਨੂੰ ਵੀ ਸੰਦੇਸ਼ ਦੇਣਾ ਚਾਹੁੰਦਾ ਤੇ ਆਪਣੇ ਆਪਣੇ ਲੋਕਾਂ ਨੂੰ ਵੀ ਦੇਣਾ ਚਾਹੁੰਦਾ। ਸਰਕਾਰ ਦੀਆਂ ਇਸ ਮਹਾ ਪੰਚਾਇਤ ਵਿੱਚ ਅੱਖਾਂ ਖੁੱਲ ਜਾਣਗੀਆਂ, ਜਿੱਦਾਂ ਭਗਵੰਤ ਮਾਨ ਸਾਹਿਬ ਦੀਆਂ ਬੰਦ ਹੀ ਰਹਿੰਦੀਆਂ, ਉਹ ਇਸ 20 ਤਰੀਕ ਦੀ ਜਿਹੜਾ ਸਾਡੀ ਮਹਾ ਪੰਚਾਇਤ ਆ ਉਹ ਖੋਲੂਗੀ। ਮਾਨ ਸਾਹਿਬ ਦੀਆਂ ਅੱਖਾਂ ਉਦਣ ਨੂੰ ਖੁੱਲਣਗੀਆਂ। ਤੇ ਤੁਸੀਂ ਦੇਖਿਆ ਹੋਣਾ ਜਿਹੜੇ ਪਿਛਲੇ ਦਿਨਾਂ ਵਿੱਚ ਅਸੀਂ ਟਰੈਕਟਰ ਮਾਰਚ ਕੀਤੇ ਆ, ਮੋਟਰਸਾਈਕਲ ਰੈਲੀ ਕੀਤੀ ਆ, ਉਸ ਚੀਜ਼ ਨੇ ਜਿਹੜਾ ਪੰਜਾਬ ਦੇ ਨੌਜਵਾਨੀ ਦਾ ਇੱਕ ਜਿਹੜਾ ਮੈਸੇਜ ਗਿਆ ਨਾ ਦੁਆਬੇ ਵਿੱਚੋਂ ਪੰਜਾਬ ਦੀ ਨੌਜਵਾਨੀ ਨੂੰ, ਮਤਲਬ ਵੀ ਨੌਜਵਾਨੀ ਸੜਕਾਂ ਉੱਤੇ ਆ ਗਈ ਆਪਣੇ ਹੱਕਾਂ ਲਈ, ਆਪਣੇ ਵੀਰਾਂ ਨੂੰ ਬਚਾਉਣ ਲਈ, ਕਿਉਂਕਿ ਉਹਨਾਂ ਵਿੱਚ 90% ਨੌਜਵਾਨ ਇਦਾਂ ਦੇ ਸੀ ਜਿਨ੍ਹਾਂ ਦੀ ਜ਼ਮੀਨ ਨਹੀਂ ਵੀ ਆਈ, ਪਰ ਉਹ ਇੱਕ ਦਰਦ ਸਮਝਦੇ ਹੋਏ ਆਪਣੀ ਸ਼ਮੂਲੀਅਤ ਕਰਨ ਲਈ ਵੀ ਅੱਜ ਇਹਨਾਂ ਦੀ ਵਾਰੀ ਆਈ, ਕੱਲ੍ਹ ਨੂੰ ਸਾਡੀ ਵੀ ਆ ਜਾਣੀ ਆ, ਤਾਂ ਕਰਕੇ ਉਹ ਨੌਜਵਾਨੀ ਘਰਾਂ ਚੋਂ ਨਿਕਲੀ ਸੀ। 20 ਤਰੀਕ ਨੂੰ ਤੁਸੀਂ ਇੱਥੇ ਦੇਖ ਲਿਓ, ਤੁਹਾਨੂੰ 20-20 ਸਾਲ ਦੇ, 18-18 ਸਾਲ ਦੇ, 25-25 ਸਾਲ ਦੇ ਨੌਜਵਾਨ ਮੁੰਡੇ, ਮੁੱਛ ਫੁੱਟ ਗੱਭਰੂ ਇਸ ਪੰਡਾਲ ਦੇ ਵਿੱਚ ਤੁਹਾਨੂੰ ਨਜ਼ਰ ਆਉਣਗੇ। ਅੱਗੇ ਕਹਿੰਦੇ ਹੁੰਦੇ ਨਾ ਧਰਨੇ 'ਚ ਬਜ਼ੁਰਗ ਹੀ ਆਉਂਦੇ ਆ, ਇਹ ਚੀਜ਼ ਦਾ ਹੀ ਡਰ ਸੀ ਜਿਹੜੀ ਨੌਜਵਾਨੀ ਘਰਾਂ ਚੋਂ ਬਾਹਰ ਨਿਕਲੀ ਆ ਵੀ ਭਗਵੰਤ ਮਾਨ ਸਾਹਿਬ ਨੇ ਦਬ ਦਬ ਪੰਜਵੇਂ ਗੇਅਰ 'ਚ ਗੱਡੀ।